ਕਿਸ ਪ੍ਰਕਾਰ ਉਹਨਾਂ ਦੇ ਕਲੀਨਿਕ ਤੇ ਜਾ ਕੇ ਉਹਨਾਂ ਦੇ ਹਸਪਤਾਲ ਦੇ ਵਿੱਚ ਦੋ ਵਿਅਕਤੀਆਂ ਨੇ ਪੇਸ਼ੈਂਟ ਬਣ ਕੇ ਤੇ ਵੇਰਵਾ ਦੇ ਕੇ ਉਹਨਾਂ ਨੂੰ ਭੁਲੇਖੇ 'ਚ ਗੱਲਾਂ ਚ ਲਾ ਕੇ ਉਹਨਾਂ ਦੇ ਗੋਲੀ ਮਾਰ ਦਿੱਤੀ ਗਈ। ਇਹ ਤਾਂ ਚੰਗਾ ਹੋਇਆ ਗੋਲੀ ਜਿਹੜੀ ਹੈ ਉਹ ਉਹਨਾਂ ਦੀਆਂ ਰਿਬਸ ਤੇ ਲੰਗਸ ਦੇ ਕੋਲੇ ਵੱਜੀ ਆ, ਜਿਹਨੇ ਸਾਰਾ ਘੁੰਮ ਘੁਮਾ ਕੇ ਬਹੁਤ ਸਾਰੀਆਂ ਜਿਹੜੀਆਂ ਇੰਟਰਸਟਾਈਨਸ ਹੈਗੀਆਂ, ਨਾੜਾਂ ਅੰਦਰਲੀਆਂ, ਉਹਦਾ ਨੁਕਸਾਨ ਕਰਤਾ। ਜਿਵੇਂ ਜਿਵੇਂ ਸਟੂਲ ਪਾਈਪ, ਸਾਡੀ ਵੇਸਟ ਪਾਈਪ ਆ, ਉਹਦਾ ਵੀ ਕਾਫੀ ਡੈਮੇਜ ਹੋ ਗਈ, ਉਹਨੂੰ ਵੀ ਬਾਈਪਾਸ ਕੀਤਾ ਹੈ। ਸੋ ਸਟਿਲ ਡਾਕਟਰ ਸਾਹਿਬ ਨੂੰ ਮੈਂ ਹੁਣ ਮਿਲ ਕੇ ਆਇਆ। ਕਾਲੜਾ ਸਾਹਿਬ ਨੇ ਉਹਨਾਂ ਦੇ ਮੈਨੂੰ ਦਰਸ਼ਨ ਵੀ ਕਰਾਏ, ਆਈਸੀਯੂ 'ਚ ਹੈਗੇ, ਸਟਿਲ ਕ੍ਰਿਟੀਕਲ ਉਹਨਾਂ ਦੇ ਹਾਲਾਤ ਹੈ। ਪਰ ਚੰਗੀ ਗੱਲ ਇਹ ਹੈ ਕਿ ਵੈਂਟੀਲੇਟਰ ਤੇ ਨੇ, ਆਕਸੀਜਨ ਦਾ ਜਿਹੜਾ ਫਲੋ ਹੈਗਾ ਉਹ ਸੌ ਤੇ ਸੀਗਾ, ਸੌ ਪਰਸੈਂਟ ਤੇ ਸੀ ਮਗਰਲੇ ਬਹੱਤਰ ਘੰਟਿਆਂ ਤੋਂ, ਉਹਨੂੰ ਹੁਣ ਪੈਂਹਠ ਤੇ ਉਹਨਾਂ ਨੇ ਥੱਲੇ ਸਲੋ ਡਾਊਨ ਕੀਤਾ। ਇਹਦੇ ਮਤਲਬ ਇਹ ਹੈ ਕਿ ਹੌਲੀ ਹੌਲੀ ਫਿਰ ਉਹ ਸਲੋ ਡਾਊਨ ਕਰਕੇ ਵੈਂਟੀਲੇਟਰ ਉਤਰ ਜਾਂਦਾ ਹੈ। ਔਰ ਦੂਜਾ ਜਿਹੜਾ ਡਾਕਟਰ ਸਾਹਿਬ ਨੇ ਬਰੀਫ ਕੀਤਾ, ਉਹ ਇਹ ਦੱਸਿਆ ਕਿ ਉਹਨਾਂ ਦੀ ਜਿਹੜੀ ਪੋਜੀਸ਼ਨਿੰਗ ਹੈਗੀ ਆ ਉਹ ਸਟੇਬਲ ਹੈਗੇ ਹੈ, ਡਾਊਨਗ੍ਰੇਡ ਨਹੀਂ ਹੋਇਆ। So still he is a stable. ਕਹਿਣ ਦਾ ਮਤਲਬ ਹੈ ਕਿ ਸਭ ਕੁਝ ਠੀਕ ਹੈਗਾ, ਲੇਕਿਨ ਬੀਪੀ ਥੋੜਾ ਜਿਹੜਾ ਉਹ ਲੋ ਹੈ, ਜਿਹਨੂੰ ਜਿਹਨੂੰ ਮੈਡੀਸਨਸ ਦੇ ਨਾਲ ਕੰਟਰੋਲ ਕੀਤਾ ਜਾ ਰਿਹਾ ਹੈਗਾ। ਸੋ ਮੈਨੂੰ ਪੂਰਨ ਉਮੀਦ ਹੈਗੀ ਆ ਉਹਨਾਂ ਦਾ ਬੀਪੀ ਸਟੇਬਲ ਹੋਏਗਾ ਔਰ ਉਹ ਇਸ ਗੱਲ ਚੋਂ ਜਿਹੜਾ ਕ੍ਰਿਟੀਕਲ ਸਟੇਜ ਤੋਂ ਨਿਕਲੇ ਆਉਣਗੇ, ਕਿਉਂਕਿ ਅਸੀਂ ਹੋਪਸ ਦੇ ਨਾਲ ਆਪਦੀ ਜ਼ਿੰਦਗੀ ਜਿਉਣੇ ਔਰ ਜਿਹੜਾ ਉਹਨਾਂ ਦੇ ਗੋਲੀ ਨਹੀਂ ਤਾਂ ਦਿਲ ਤੇ ਵੀ ਵੱਜ ਸਕਦੀ ਸੀ ਉਹੀ ਗੋਲੀ, ਤੇ ਉਹ ਬਚਤ ਕਰਕੇ ਇਮੀਡੀਏਟਲੀ ਬਹੁਤ ਚੰਗਾ ਹਸਪੀਟਲ ਹੈ ਜਿੱਥੇ ਕਾਲੜਾ ਸਾਹਿਬ ਕੇਅਰ ਕਰ ਰਹੇ ਹੈ, ਡੀਐਮਸੀ ਦੀ ਟੀਮ ਦੀ ਵੀ ਇਹਦੇ 'ਚ ਸਹਿਯੋਗ ਲਿਆ ਜਾ ਰਿਹਾ। ਸੋ I hope doctor ਸਾਹਿਬ ਇਸ ਗੱਲ ਚੋਂ ਨਿਕਲ ਕੇ ਜਲਦੀ ਆਉਣਗੇ ਔਰ ਅਸੀਂ ਸਾਰੇ ਅਰਦਾਸ ਕਰਦੇ ਹਾਂ।
ਵੜਿੰਗ ਸਾਹਿਬ, ਰੋਜ਼ਾਨਾ ਹਮਲੇ ਹੋ ਰਹੇ ਆ, ਅੱਜ ਵੀ ਇੱਕ ਟੇਲਰ ਤੇ ਹਮਲਾ ਹੋਇਆ।
ਉਹ ਟੇਲਰ ਨਹੀਂ ਹੈ, ਉਹ ਬਹੁਤ ਵੱਡਾ ਇੱਕ, ਮੈਂ ਸਮਝਦਾ ਕਿ ਇੱਕ ਜਿਹਨੇ ਉੜਤੇ ਪਜਾਮੇ ਔਰ ਫੈਸ਼ਨ ਦੇ ਯੁੱਗ ਦੇ ਵਿੱਚ ਇੱਕ ਆਪਣਾ ਆਪਦਾ ਨਾਂ ਕਮਾਇਆ ਸੀ, ਵੀਅਰ ਵੈਲ ਟੇਲਰ। ਅਸੀਂ ਬਚਪਨ 'ਚ ਜੋ ਸੱਤ ਅੱਠ ਸਾਲ ਦਸ ਸਾਲ ਦੇ ਹੁੰਦੇ ਸੀ, ਉੱਥੋਂ ਕੱਪੜੇ ਸਵਾਉਂਦੇ ਹੁੰਦੇ ਸੀਗੇ। ਦਸ ਸਾਲ ਦੇ ਸਾਡੇ ਪਰਿਵਾਰ ਵਾਲੇ ਨਾਨਕੇ ਲੈ ਕੇ ਜਾਂਦੇ ਸੀ ਵਿਆਹ ਸ਼ਾਦੀਆਂ ਦੇ ਮੌਕੇ ਤੇ। ਨਾਮੀ ਇੱਕ ਵਿਅਕਤੀ ਸੀਗਾ ਜਿਹਨੂੰ ਪੂਰਾ ਅਬੋਹਰ, ਰਾਜਸਥਾਨ, ਪੰਜਾਬ ਦੇ ਲੋਕ ਜਾਣਦੇ ਸਨ। ਅੱਜ ਔਰ ਹੈਰਾਨੀ ਦੀ ਗੱਲ ਤਾਂ ਇਹ ਹੈ ਵੀ ਤਿੰਨ ਸੌ ਬੰਦਾ, ਚਾਰ ਸੌ ਕੋਲ ਕੰਮ ਕਰਦਾ ਹੈ, ਇਸ ਦੇ ਬਾਵਜੂਦ ਤੁਸੀਂ ਦਿਨ ਦਿਹਾੜੇ ਸ਼ਰੇਆਮ ਗੋਲੀ ਮਾਰ ਕੇ ਉਹਨਾਂ ਨੂੰ ਮਾਰ ਦਿੱਤਾ ਗਿਆ। ਔਰ ਮੈਂ ਸਮਝਦਾ ਕਿ ਪਤਾ ਨਹੀਂ ਕੀ ਗੱਲ ਹੈ ਪੰਜਾਬ ਦੇ ਅੰਦਰ, ਕੀ ਹੋ ਗਿਆ ਪੰਜਾਬ ਨੂੰ, ਪੰਜਾਬ ਦੀ ਸਰਕਾਰ ਸੁੱਤੀ ਪਈ ਹੈ, ਲਾਅ ਆਰਡਰ ਬੁਰਾ ਹਾਲ ਹੈ। ਅੱਜ ਮੈਂ ਤੀਜੀ ਤੇ ਚੌਥੀ ਘਟਨਾ ਚ ਮੋਗੇ ਆ ਗਿਆ। ਇੱਕ ਤਾਂ ਉਹ ਜਿਊਲਰ ਤੇ ਘਟਨਾਕ੍ਰਮ ਹੋਇਆ, ਉਹ ਆਪਣੀ ਜਾਨ ਬਚਾਉਣ ਲੱਗਿਆ, ਫਿਰ ਉਹਨੇ ਲੋਕ ਲਾ ਲਿਆ ਤੇ ਗੋਲੀ ਮਾਰ ਦਿੱਤੀ ਗਈ ਉਹਨੂੰ।
ਇੱਕ ਉਹ ਸਾਡਾ ਬਲਾਕ ਦਾ ਪ੍ਰਧਾਨ ਸੀਗਾ ਬੱਲੀ, ਉਹ ਮਾਰ ਦਿੱਤਾ ਗਿਆ, ਕੋਈ ਸਮਝ ਨਹੀਂ ਆਈ ਕੌਣ ਮਾਰ ਗਿਆ, ਨਸ਼ੇੜੀ ਜੇ ਫੜ ਲਏ। ਤੀਜਾ ਹੈ ਡਾਕਟਰ ਸਾਹਿਬ। ਡਾਕਟਰ ਸਾਹਿਬ ਨੂੰ ਫਿਰੌਤੀ ਆਈ ਸੀ ਦੋ ਹਜ਼ਾਰ ਬਾਈ ਚ ਮੰਗੀ ਗਈ ਸੀ। ਫਿਰ ਇਹਨਾਂ ਨੇ ਇੱਕ ਉਹਨਾਂ ਨੂੰ ਗਨਮੈਨ ਵੀ ਸਿਕਿਉਰਿਟੀ ਪ੍ਰੋਵਾਈਡ ਕੀਤੀ ਰੈਪਿਡ ਫੋਰਸ ਦੀ। ਉਹਨਾਂ ਦੇ ਪਰਿਵਾਰ ਵਾਲੇ ਨੇ ਬੇਟੇ ਨੇ ਦੱਸਿਆ ਕਿ ਬਾਹਰ ਜੀਪ ਲੱਗ ਜਾਂਦੀ ਸੀ। ਫਿਰ ਮਹੀਨੇ ਕੁ ਬਾਅਦ ਉਹ ਵਾਪਸ ਲੈ ਲਿਆ ਸਿਕਿਉਰਿਟੀ ਗਾਰਡ। ਇਹ ਪੁਲਿਸ ਦਾ ਜਮਾਂ ਸੱਤਿਆਨਾਸ਼ ਹੋਇਆ ਪਿਆ ਇਸ ਪੰਜਾਬ ਦੀ ਪੁਲਿਸ ਦਾ ਕਿ ਭਾਈ ਉਹਨੂੰ ਤੁਸੀਂ ਸਿਕਿਉਰਿਟੀ ਦਿੱਤੀ ਔਰ ਕਿਸ ਬਿਹਾਫ ਤੇ ਸਿਕਿਉਰਿਟੀ ਵਾਪਸ ਲਈ ਹੈ? ਇਹਦਾ ਮਤਲਬ ਤੁਸੀਂ ਲਿਖ ਕੇ ਦਿਓ, ਜ਼ਿੰਮੇਦਾਰ ਹੋ ਕਿ ਇਹਦਾ ਮਤਲਬ ਖਤਰਾ ਟਲ ਗਿਆ ਹੈ। ਤੁਸੀਂ ਸਿਕਿਉਰਿਟੀ ਵਾਪਸ ਲਈ, ਰੈਕੀ ਕਰਕੇ ਕੋਈ ਲੰਡਾ ਲੰਡਾ ਹੈਗਾ, ਉਹਨੇ ਬਹੁਤ ਅਤਿਆਚਾਰ, ਉਹਨੂੰ ਮਾਰ ਦਿਓ ਫੜ ਕੇ। ਇਹੋ ਜਿਹੇ ਬੰਦਿਆਂ ਦਾ ਇਨਕਾਊਂਟਰ ਕਿਉਂ ਨਹੀਂ ਕਰਦੇ? ਜਿਹੜੇ ਵਿਅਕਤੀ ਜਿਹੜੇ ਵਿਅਕਤੀਆਂ ਨੇ ਇੰਨਾ ਗੰਦ ਮਚਾਇਆ ਹੋਇਆ ਪੰਜਾਬ ਦੇ ਅੰਦਰ, ਈਜ਼ੀ ਮਨੀ, ਸੌਖਾ ਪੈਸਾ ਬਟੋਰਨ ਤੇ ਇਹਨਾਂ ਗੈਂਗਸਟਰਾਂ ਨੇ ਲੱਕ ਬੰਨ੍ਹ ਲਿਆ। ਇਹ ਸਾਡਾ ਰਾਜ ਵੀ ਸੀਗਾ ਇਹ ਤੋਂ ਪਹਿਲਾਂ ਪੰਜ ਸਾਲ। ਦੱਸੋ ਮੈਨੂੰ ਕਿਹੜਾ ਲੰਡਾ ਸੀ, ਕਿਹੜਾ ਕੋਈ ਬੋਲਦਾ ਸੀ, ਕੁਸਕਦਾ ਸੀ? ਇੱਥੇ ਸਿੱਧੂ ਮੂਸੇਵਾਲੇ ਤੋਂ ਲੈ ਕੇ ਨਿਰੰਤਰ ਮੌਤਾਂ ਹੈ। ਜਾਂ ਤਾਂ ਸਰਕਾਰ ਬਿਲਕੁਲ, ਦਿੱਲੀ ਦੀ ਸਰਕਾਰ ਵੀ ਸੁੱਤੀ ਪਈ ਹੈ। ਕੀ ਕਰੀ ਕਰ ਰਹੀ ਹੈ ਬੀਜੇਪੀ? ਪੰਜਾਹ ਕਿਲੋਮੀਟਰ ਦਾ ਬਾਰਡਰ ਤੋਂ ਏਰੀਆ ਬੀਐਸਐਫ ਦਾ ਵਧਾਤਾ, ਬਾਰਡਰ ਸਿਕਿਉਰਿਟੀ ਫੋਰਸਸ ਦਾ। ਹੁਣ ਪੂਰਾ ਤੁਹਾਡਾ ਦਖਲ ਹੈ, ਰਾਅ ਤੁਹਾਡੇ ਕੋਲ ਇੰਟੈਲੀਜੈਂਸੀ ਹੈ। ਮੈਂ ਪਿੱਛੇ ਜੇ ਹੋਮ ਅਫੇਅਰ ਕਮੇਟੀ ਸੀਗੀ ਦਿੱਲੀ ਦੇ ਵਿੱਚ ਪਰਸੋਂ ਚੌਥੇ, ਮੈਂ ਉਹਦਾ ਮੈਂਬਰ ਆ। ਮੈਂ ਕਿਹਾ ਕਮ ਸੇ ਕਮ ਤੁਸੀਂ ਤਾਂ ਗੈਂਗਸਟਰਾਂ ਦੀਆਂ ਇੰਟਰਵਿਊਜ਼ ਨਹੀਂ ਰੋਕ ਸਕੇ, ਤੁਸੀਂ ਤਾਂ ਉਹਨਾਂ ਨੂੰ ਗਲੋਰੀਫਾਈ ਕਰਦੇ ਹੋ। ਤੁਸੀਂ ਰੋਜ਼ਾਨਾ ਉਹਨਾਂ ਤੋਂ ਟੈਲੀਫੋਨ ਫੜੇ ਜਾਂਦੇ ਐ। ਉਹ ਗੁਰਪਤਵੰਤ ਸਿੰਘ ਪੰਨੂ ਵਰਗੇ ਉੱਥੋਂ ਟੈਰਰ ਕ੍ਰੀਏਟ ਕਰਦੇ ਐ। ਸੋ ਸਾਈਬਰ ਕ੍ਰਾਈਮ ਵੀ ਇੰਨਾ ਵੱਧ ਗਿਆ। ਸੋ ਪੰਜਾਬ ਦੀ ਜਿਹੜੀ ਸਰਕਾਰ ਹੈ, ਮੁਕੰਮਲ ਤੌਰ ਤੇ ਲਾਅ ਐਂਡ ਆਰਡਰ ਫੇਲ ਹੋ ਚੁੱਕਿਆ ਔਰ ਸਰਦਾਰ ਭਗਵੰਤ ਸਿੰਘ ਮਾਨ ਦੇ ਕੰਨ ਤੇ ਇਸ ਗੱਲ ਦੀ ਕੋਈ ਜੂੰ ਨਹੀਂ ਸਰਕ ਰਹੀ। ਕਿਤੇ ਵੀ ਮੌਤ ਹੋ ਜੇ, ਇਹ ਮੌਤ ਨੂੰ ਤਾਂ ਜਿਵੇਂ ਮਰੂੰਡੇ ਵੇਚਦੇ, ਇਸ ਤਰ੍ਹਾਂ ਦਾ ਕੰਮ ਹੋਇਆ ਪਿਆ। ਫਰੌਤੀ ਕਹਿ ਕੇ ਬੰਦਾ, ਔਰ ਹਜ਼ਾਰਾਂ ਕਰੋੜ ਰੁਪਈਆ ਪੰਜਾਬ ਦਾ ਫਰੌਤੀਆਂ 'ਚ ਲੁੱਟ ਲਿਆ ਗਿਆ ਇਸ ਟੈਰਰ ਕਰਕੇ। ਹੁਣ ਕਿਹੜਾ ਡਾਕਟਰ ਨਹੀਂ ਪੈਸੇ ਦੇਗਾ ਬਈ? ਜੇ ਡਾਕਟਰ ਕੰਬੋਜ ਦੇ ਦੋ ਹਜ਼ਾਰ ਬਾਈ ਤੋਂ ਲੈ ਕੇ ਇਹਨਾਂ ਨੇ ਆਖਿਆ ਮੁੱਕ ਗਿਆ ਕੰਮ, ਤੇ ਪੱਚੀ 'ਚ ਜਾ ਕੇ ਉਹਨਾਂ ਦੀ ਠੋਕਤਾ ਬੰਦਾ। ਹੁਣ ਚੁੱਪ ਕਰਕੇ ਜਿਹੜਾ ਡਾਕਟਰ ਹੈ, ਗਾਂਹ ਤੋਂ ਕੋਈ ਮੰਗੂਗਾ ਪੈਸੇ, ਉਹ ਚੁੱਪ ਕਰਕੇ ਦੇ ਆਉਂਦਾ। ਕੌਣ ਦੇਗਾ ਸਿਕਿਉਰਿਟੀ? ਕੀ ਰਿਸਪੌਂਸਿਬਿਲਟੀ ਹੈ? ਫੜੋ ਉਸ ਐਸਐਸਪੀ ਨੂੰ, ਫੜੋ ਉਸ ਐਸਪੀ ਨੂੰ ਜਿਹਨੇ ਸਿਕਿਉਰਿਟੀ ਦਿੱਤੀ ਸੀ ਤੇ ਵਿਡਰਾਅ ਕਿਹਨੇ ਕੀਤੀ ਹੈ ਬਿਨਾਂ ਗੱਲ ਤੋਂ। ਇਸੇ ਤਰ੍ਹਾਂ ਹੀ ਮੂਸੇ ਵਾਲੇ ਦੀ ਸਿਕਿਉਰਿਟੀ ਵਿਡਰਾਅ ਕਰ ਲਈ ਸੀ। ਟੀਵੀ ਤੇ ਆਇਆ, ਲੈ ਲਈ ਸਿਕਿਉਰਿਟੀ ਵਾਪਸ, ਉਹਦਾ ਸ਼ਾਮ ਨੂੰ ਕੰਮ ਕਰਕੇ। ਸੋ ਕਹਿਣ ਦਾ ਮਤਲਬ ਲਾਅ ਐਂਡ ਆਰਡਰ ਨਾਮ ਦੀ ਕੋਈ ਚੀਜ਼ ਨਹੀਂ ਹੈ ਪੰਜਾਬ ਦੇ ਅੰਦਰ। ਸਰਕਾਰ ਦੀ ਮੈਂ ਨਿੰਦਾ ਕਰਦਾ, ਸ਼ਰਮ ਆਉਣੀ ਚਾਹੀਦੀ ਹੈ ਸਰਕਾਰ ਨੂੰ ਤੇ ਪੰਜਾਬ ਦੀ ਪੁਲਿਸ ਨੂੰ। ਪੰਜਾਬ ਦੀ ਪੁਲਿਸ ਤਾਂ ਲੱਗੀ ਵੀ ਹੈ ਕਾਂਗਰਸੀਆਂ ਦੇ ਪਰਚੇ ਦੇਣ। ਸੱਤ ਇਕਵੰਜਾ ਚ ਫੜ ਲਿਆ ਜੀ, ਅੱਜ ਕੀ ਫੜ ਲਿਆ, ਅੱਜ ਫਲਾਨਾ ਪਰਚਾ ਦਿੱਤਾ ਜੀ। ਆ ਸਾਡੇ ਗਿੱਦੜਬਾਹਾ ਰੋਜ਼ ਸੱਤ ਇਕਵੰਜਾ ਦੀਆਂ ਜ਼ਮਾਨਤਾਂ ਕਰਾਉਣਾ, ਉਹਨਾਂ ਨੂੰ ਬਾਰਾਂ ਬਾਰਾਂ ਦਿਨ ਜੇਲ੍ਹ 'ਚ ਭੇਜ ਦਿੰਦਾ ਉੱਥੋਂ ਦੀ ਪੁਲਿਸ। ਜਿਹੜਾ ਕੰਮ ਕਰਨ ਵਾਲਾ ਹੈ, ਲਾਅ ਐਂਡ ਆਰਡਰ ਨੂੰ ਠੀਕ ਕਰਨ ਵਾਲਾ, ਉਹਦੇ ਤੇ ਕੋਈ ਤਵੱਜੋ ਨਹੀਂ।